ਪੰਜਾਬੀ ਭਰਾਓ, ਅੱਜ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਵੀਡੀਓ ਦੇ ਵਿੱਚ ਨਾਭੇ ਵਿਰਾਸਤ ਕਿਲ੍ਹਾ, ਜਿਹੜਾ ਕਿ ਸਾਡੀਆਂ ਸਰਕਾਰਾਂ ਦੀ ਅਣਦੇਖੀ ਦਾ ਸ਼ਿਕਾਰ ਹੋ ਕੇ ਹੌਲੀ ਹੌਲੀ ਖੰਡਰ ਦਾ ਰੂਪ ਧਾਰਨ ਕਰ ਰਿਹਾ ਹੈ। ਇਹ ਚੀਜ਼ਾਂ ਸਾਡੇ ਟੂਰਿਜ਼ਮ ਮਹਿਕਮੇ ਵੱਲੋਂ ਸੰਭਾਲਣ ਦੀ ਲੋੜ ਸੀ। ਵੱਖ-ਵੱਖ ਸਰਕਾਰਾਂ ਆਉਂਦੀਆਂ ਨੇ, ਪਰ ਇਹਨਾਂ ਵਿਰਾਸਤੀ ਚੀਜ਼ਾਂ ਜੋ ਸਾਡੀ ਪੰਜਾਬ ਦੀ ਵਿਰਾਸਤ ਸੀ, ਸਾਡੇ ਇਹ ਕਿਲ੍ਹੇ, ਰਾਜੇ ਮਹਾਰਾਜੇ ਕਿਸੇ ਟਾਈਮ ਇੱਥੇ ਕਿਵੇਂ ਉਹਨਾਂ ਦੇ ਦਰਬਾਰ ਲੱਗਦੇ ਹੋਣੇ ਆ। ਆਹ ਦੇਖੋ ਜੀ, ਇਹਨੂੰ ਸੰਭਾਲਣ ਦੀ ਬਹੁਤ ਲੋੜ ਸੀ ਇਹ ਕਿਲ੍ਹੇ ਨੂੰ, ਹੁਣ ਵੀ ਸੰਭਾਲਿਆ ਜਾ ਸਕਦਾ। ਆਹ ਨਿੱਕੀ ਨਿੱਕੀ ਖਾਲ ਸੈੱਟ ਨਿਸ਼ਾਨੀ ਹੈ ਜੋ ਪੁਰਾਣੀ ਪੁਰਾਣੇ ਸਮੇਂ ਦੀਆਂ ਕਲਾਕਾਰੀਆਂ। ਉੱਪਰ ਦੇਖੋ ਟਾਕੀਆਂ ਜੀ, ਉਸ ਸਮੇਂ 'ਚ ਲੱਕੜ ਦਾ ਕੰਮ ਮਿਸਤਰੀਆਂ ਦੁਆਰਾ ਕੀਤਾ ਹੋਇਆ। ਖੰਡਰ ਦਾ ਰੂਪ ਧਾਰਨ ਕਰ ਚੁੱਕਿਆ ਜੀ ਕਿਲ੍ਹਾ ਇਹ। ਨਾਭੇ ਦੀ ਮਿਊਂਸੀਪਲ ਕਾਰਪੋਰੇਸ਼ਨ ਜਾਂ ਆਪਣੇ ਟੂਰਿਜ਼ਮ ਵਿਭਾਗ ਪੰਜਾਬ ਵੱਲੋਂ ਵੀ ਕੋਈ ਐਸੀ ਦੇਖ ਰੇਖ ਨਹੀਂ। ਕਿਵੇਂ ਇਹਦੇ ਆਸੇ-ਪਾਸੇ ਗੰਦ, ਲੋਕ ਇੱਥੇ ਸ਼ਰੇਆਮ ਪਿਸ਼ਾਬ ਕਰ ਰਹੇ ਨੇ ਇਹਦੀਆਂ ਕੰਧਾਂ ਨਾਲ। ਕਿੱਡੀ ਹਿਸਟੋਰੀਕਲ ਜਗ੍ਹਾ, ਕਿਵੇਂ ਗੰਦ ਪੈ ਚੁੱਕਿਆ ਜੀ ਇਹ ਕਿਲ੍ਹੇ ਦੇ ਆਸੇ-ਪਾਸੇ। ਬਿਲਕੁਲ ਹੀ ਨਹੀਂ ਸੰਭਾਲਿਆ ਜੀ ਇਹ, ਬਿਲਕੁਲ ਹੀ। ਪੰਜਾਬ 'ਚ ਇਹ ਗਿਣਤੀ ਦੀ ਦੋ ਤਿੰਨ ਜਗ੍ਹਾਵਾਂ ਨੇ, ਜਿਵੇਂ ਫਰੀਦਕੋਟ ਵਾਲਾ ਕਿਲ੍ਹਾ, ਚਲੋ ਪਟਿਆਲੇ ਵਾਲਿਆਂ ਤਾਂ ਉਹਨਾਂ ਕੋਲੇ ਹੈ ਜੀ, ਕੈਪਟਨ ਸਾਹਿਬ ਕਿਆਂ ਕੋਲੇ। ਪਰ ਆਹ ਦੇਖੋ ਕਿਲ੍ਹਾ ਹੌਲੀ ਹੌਲੀ ਖੰਡਰ ਬਣ ਕੇ ਡਿੱਗ ਰਿਹਾ। ਤਰਸ ਆ ਰਿਹਾ ਇਹਦੀ ਬਿਲਡਿੰਗ 'ਤੇ ਜੀ। ਕਿੱਡੀ ਵੱਡੀ ਜਗ੍ਹਾ ਸੀ ਔਰ ਨਿਸ਼ਾਨੀ ਸੀ ਸਾਡੇ ਰਾਜੇ ਮਹਾਰਾਜਿਆਂ ਦੀ, ਸਾਡੇ ਉਸ ਵੇਲੇ ਰਾਜ ਭਾਗ ਦੀ, ਜਿਹੜੀਆਂ ਕਿ ਸਾਡੀਆਂ ਸਰਕਾਰਾਂ ਦੀਆਂ ਗਲਤ ਨੀਤੀਆਂ ਕਰਕੇ ਇਹ ਇਮਾਰਤਾਂ ਖੰਡਰ ਬਣ ਰਹੀਆਂ ਨੇ, ਖੰਡਰ। ਬਿਲਕੁਲ ਹੀ ਨਹੀਂ ਧਿਆਨ ਦਿੱਤਾ ਗਿਆ ਜੀ ਇਹ ਚੀਜ਼ਾਂ ਵਾਸਤੇ। ਹਜੇ ਵੀ ਇਸ ਦੀ ਬਿਲਡਿੰਗ ਨੂੰ ਸੰਭਾਲਿਆ ਜਾਵੇ ਤਾਂ ਨਾ ਇਹ ਬਚ ਸਕਦੀ ਆ। ਆਹ ਕਿਲ੍ਹੇ ਦਾ ਬਾਹਰੀ ਗੇਟ ਦੇਖੋ, ਉਸ ਟਾਈਮ ਕਿਵੇਂ ਸੁਰੱਖਿਆ ਲਈ ਇਹ ਕਿਲ੍ਹੇ ਦੇ ਗੇਟ ਦੇ ਬਾਹਰ ਨੂੰ ਨੁਕੀਲੇ ਕਿੱਲ ਲਾਏ ਹੁੰਦੇ ਸੀ।
ਆਹ ਦਰਵਾਜ਼ਾ ਵਿੱਚ ਛੋਟਾ ਜਿਹਾ। ਮਿਸਤਰੀਆਂ ਦੁਆਰਾ ਕਿੰਨੀਆਂ ਸੋਹਣੀਆਂ ਕਲਾਕਾਰੀਆਂ ਉਸ ਟਾਈਮ ਇੰਨੇ ਪੱਧਰ 'ਤੇ ਚੂਨਾ ਚੂਨਾ ਹੀ ਵਰਤੋਂ ਕਰਦੇ ਹੋਣੇ, ਉਦੋਂ ਸੀਮੈਂਟ ਤਾਂ ਹੋਣਾ ਨਹੀਂ। ਕਿਵੇਂ ਐਡੀ ਬਿਲਡਿੰਗ, ਕਿੰਨੀ ਤਿੰਨ ਮੰਜ਼ਲੀ ਹੋਣੀ ਹੈ ਇਹ, ਕਿਵੇਂ ਬਣਾਈ, ਕਿਵੇਂ ਇੰਨਾ ਭਾਰਾ ਪੱਥਰ ਇਸ 'ਤੇ ਲੱਗਿਆ, ਕਿਵੇਂ ਇਸ ਦੀਆਂ ਦੀਵਾਰਾਂ ਚੁਗਾਠਾਂ ਲੱਗੀਆਂ ਹੋਣੀਆਂ। ਇੱਕ ਬਹੁਤ ਹੀ ਹਿਸਟੋਰੀਕਲ ਚੀਜ਼ ਸੀਗੀ ਜੋ ਕਿ ਇਹ ਬਰਬਾਦ ਹੋ ਰਹੀ ਹੈ ਇਸ ਦੀ ਇਮਾਰਤ। ਹੋਰ ਤਾਂ ਹੋਰ ਇਸ ਦੇ ਬਾਰੇ ਜੋ ਸਮਰੀ ਲਿਖੀ ਹੁੰਦੀ ਹੈ ਬੋਰਡ, ਉਹਦੀ ਹਾਲਤ ਵੀ ਦੇਖ ਲਓ, ਕੁਛ ਨਹੀਂ ਦਿਖ ਰਿਹਾ ਕੀ ਲਿਖਿਆ ਹੈ ਇਸ ਦੇ ਬਾਰੇ। ਕੋਈ ਬਾਹਰੋਂ ਆ ਕੇ ਕੋਈ ਪੜ੍ਹਨਾ ਚਾਹਵੇ, ਉਹ ਵੀ ਨਹੀਂ ਪੜ੍ਹ ਸਕਦਾ। ਆ ਇੱਕ ਜ਼ਰੂਰ ਬੋਰਡ tourism ਵਿਭਾਗ ਨੇ ਲਾਇਆ, ਉਹ ਵੀ ਅੰਗਰੇਜ਼ੀ 'ਚ ਲਿਖ ਕੇ। ਲਓ, ਨਾਭਾ ਕਿਲ੍ਹਾ ਆਹ ਦੇਖੋ, ਇਸ ਦੇ ਬਾਰੇ ਜੋ ਬੋਰਡ ਹੈ ਉਸ ਤੋਂ ਵੀ ਸ਼ਬਦ ਮਿਟ ਚੁੱਕੇ ਨੇ। ਕਬੂਤਰਾਂ ਦਾ ਘਰ ਬਣ ਕੇ ਰਹਿ ਗਿਆ ਇਹ ਕਿਲ੍ਹਾ ਜਾਂ ਗੰਦਗੀ ਦਾ ਢੇਰ ਆਸੇ-ਪਾਸੇ। ਆਹ ਹਾਲਾਤ ਨੇ ਸਾਡੇ tourism ਵਿਭਾਗ ਤੇ ਸਾਡੀਆਂ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਕਾਰਨ। ਰਾਜਸਥਾਨ ਚਲੇ ਜਾਓ, ਮੱਧ ਪ੍ਰਦੇਸ਼ ਚਲੇ ਜਾਓ, ਉਹਨਾਂ ਨੇ ਕਿਵੇਂ ਆਪਣੇ ਕਿਲ੍ਹੇ ਰੈਨੋਵੇਟ ਕਰਕੇ ਸੰਭਾਲੇ ਨੇ ਆਪਣੀ ਵਿਰਾਸਤ ਨੂੰ। ਪਰ ਇੱਕ ਸਾਡੀ ਕੌਮ ਹੀ ਹੈ ਜਿਸ ਨੇ ਹੌਲੀ ਹੌਲੀ ਸਾਰੀਆਂ ਯਾਦਗਾਰਾਂ ਸਭ ਬਰਬਾਦ ਕਰ ਲਈਆਂ। ਬਹੁਤ ਹੀ ਨਮੋਸ਼ੀ ਦੀਆਂ ਗੱਲਾਂ ਨੇ ਯਾਰ ਇਹ। ਚਲੋ ਜੀ, ਧੰਨਵਾਦ।